ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਚਿੱਟੇ ਛੋਲੇ, ਪਨੀਰ ਪਾ ਕੇ ਇਹ ਛੋਲੇ ਆਪਾਂ ਤਿਆਰ ਕਰਾਂਗੇ। ਆਪਾਂ ਰਾਤ ਨੂੰ ਇੱਕ ਬਾਟੀ ਚਿੱਟੇ ਛੋਲਿਆਂ ਦੀ ਪਾਣੀ ਦੇ ਵਿੱਚ ਹਲਕਾ ਜਿਹਾ ਨਮਕ ਪਾ ਕੇ ਭਿਉਂਤੇ ਤੇ ਹੁਣ ਆਪਾਂ ਸਵੇਰੇ ਬਣਾਉਂਦੇ ਹਾਂ ਸਬਜ਼ੀ। ਪਾਣੀ ਵਿੱਚੋਂ ਜਿਹੜੇ ਛੋਲੇ ਆਪਾਂ ਨੇ ਕੱਢ ਲਏ ਤੇ ਕੁੱਕਰ ਦੇ ਵਿੱਚ ਆਪਾਂ ਨੇ ਪਾ ਲਏ। ਇੱਕ ਪਾਇਆ ਆਪਾਂ ਤੇਜ ਪੱਤਾ, ਅੱਧਾ ਚਮਚ ਪਾਇਆ ਆਪਾਂ ਨੇ ਨਮਕ ਦਾ, ਅੱਧਾ ਚਮਚ ਪਾਇਆ ਆਪਾਂ ਹਲਦੀ ਪਾਊਡਰ ਤੇ ਅੱਧਾ ਗਲਾਸ ਪਾਇਆ ਆਪਾਂ ਨੇ ਪਾਣੀ ਦਾ। ਪਾਣੀ ਆਪਾਂ ਨੇ ਉਹੀ ਪਾਇਆ ਜਿਹੜੇ ਆਪਾਂ ਛੋਲਿਆਂ ਵਿੱਚੋਂ ਅਲੱਗ ਕਰਿਆ। ਤੇ ਹੁਣ ਆਪਾਂ ਇਹਨੂੰ ਕੁੱਕਰ ਤੇ ਧਰਤਾ, ਆਪਾਂ ਇਹਦੀਆਂ ਚਾਰ ਪੰਜ ਸੀਟੀਆਂ ਜਿਹੜੀਆਂ ਮਰਵਾ ਲਵਾਂਗੇ। ਤੇ ਇੱਕ ਪਾਸੇ ਆਪਾਂ ਮਸਾਲੇ ਜਿਹੜੇ ਤਿਆਰ ਕਰਦੇ ਆਂ। ਆਪਾਂ ਨੇ ਬੜੇ ਦੋ ਲੇਟ ਪਿਆਜ਼, ਪਿਆਜ਼ਾਂ ਨੂੰ ਮੋਟੇ ਸਾਈਜ਼ 'ਚ ਕੱਟ ਲਿਆ, ਟਮਾਟਰਾਂ ਨੂੰ ਵੀ ਮੋਟੇ ਸਾਈਜ਼ ਵਿੱਚ ਕੱਟ ਲਿਆ, ਦੋ ਇੰਚ ਦਾ ਅਦਰਕ ਲਿਆ, ਸਾਬਤਾ ਲਸਣ ਤੇ ਸਾ ਮੋਟਾ ਸਾਈਜ਼ ਵਿੱਚ ਕੱਟਿਆ ਅਸੀਂ ਅਦਰਕ। ਇੱਕ ਬੜਾ ਸਾਈਜ਼ ਦਾ ਟੁਕੜਾ ਆਪਾਂ ਨੇ ਪਨੀਰ ਦਾ ਪਹਿਲਾਂ ਪੂਰੀ ਤਰ੍ਹਾਂ ਗਰਮ ਕਰ ਲਿਆ। ਉਹਦੇ ਵਿੱਚ ਆਪਾਂ ਨੇ ਇੱਕ ਚਮਚ ਸਰ੍ਹੋਂ ਦਾ ਤੇਲ ਪਾ ਕੇ ਉਹਨੂੰ ਚੰਗੀ ਤਰ੍ਹਾਂ ਕਾਢ ਲਿਆ ਤੇ ਇਹਦੇ ਵਿੱਚ ਆਪਾਂ ਜਿਹੜਾ ਪਨੀਰ ਹੈ ਇਹਨੂੰ ਭੁੰਨ ਲੈਣਾ। ਬਹੁਤ ਹੀ ਆਸਾਨ ਤਰੀਕੇ ਨਾਲ, ਬਹੁਤ ਹੀ ਇਸ ਤਰੀਕੇ ਨਾਲ ਜੇ ਆਪਾਂ ਪਨੀਰ ਭੁੰਨਦੇ ਹਾਂ ਤਾਂ ਪਨੀਰ ਜਿਹੜਾ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦਾ। ਇਹਨੂੰ ਆਪਾਂ ਸਨੈਕਸ ਵਿੱਚ ਵੀ ਖਾ ਸਕਦੇ ਹਾਂ। ਜੇ ਇਹਨੂੰ ਆਪਾਂ ਇਸ ਤਰ੍ਹਾਂ ਭੁੰਨ ਕੇ ਇਹਦੇ 'ਤੇ ਹਲਕਾ ਜਿਹਾ ਕਾਲੀ ਮਿਰਚ ਨਮਕ ਲਾ ਕੇ ਖਾਈਏ ਤਾਂ ਬਹੁਤ ਜਿਹੜਾ ਸਵਾਦ ਪਨੀਰ ਤਿਆਰ ਹੋ ਜਾਂਦਾ। ਇਸ ਤਰ੍ਹਾਂ ਆਪਾਂ ਨੇ ਪਨੀਰ ਨੂੰ ਭੁੰਨ ਲੈਣਾ। ਆਪਾਂ ਨੇ ਪਨੀਰ ਨੂੰ ਜ਼ਿਆਦਾ ਨਹੀਂ ਭੁੰਨਣਾ, ਹਲਕਾ ਜਿਹਾ ਆਪਾਂ ਨੇ ਬਰਾਊਨ ਕਰ ਲੈਣਾ। ਹਾਂਜੀ, ਹੁਣ ਪਨੀਰ ਹੈ ਜਿਹੜਾ ਸਾਡਾ ਹਲਕਾ ਜਿਹਾ ਬਰਾਊਨ ਹੋ ਗਿਆ। ਆਪਾਂ ਪਨੀਰ ਨੂੰ ਉਲਟ ਪੁਲਟ ਕਰਕੇ ਇੱਕ ਪਲੇਟ ਦੇ ਵਿੱਚ ਕੱਢ ਲੈਣਾ ਤੇ ਇਹਦੇ ਵਿੱਚ ਹੀ ਜਿਹੜਾ ਆਪਾਂ ਤੜਕਾ ਤਿਆਰ ਕਰਾਂਗੇ। ਹਾਂਜੀ, ਪਨੀਰ ਦੇਖੋ ਸਾਡਾ ਪੂਰੀ ਤਰ੍ਹਾਂ ਭੁੱਜ ਗਿਆ। ਗੈਸ ਆਪਾਂ ਨੇ ਬੰਦ ਕਰਤਾ, ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਿਆ। ਉਸੇ ਹੀ ਮੱਖਣ ਤੇ ਤੇਲ ਦੇ ਵਿੱਚ ਆਪਾਂ ਨੇ ਪਾਇਆ ਲਸਣ। ਗੈਸ ਆ ਜਿਹੜਾ ਆਪਾਂ ਨੇ ਸਿਮ ਤੇ ਕਰਿਆ ਹੋਇਆ। ਲਸਣ ਨੂੰ ਆਪਾਂ ਨੇ ਚੰਗੀ ਤਰ੍ਹਾਂ ਬਣਾ ਬਰਾਊਨ ਕਰ ਲੈਣਾ ਤੇ ਨਾਲ ਹੀ ਪਾ ਦੇਵਾਂਗੇ ਆਪਾਂ ਅਦਰਕ। ਹਾਂਜੀ, ਲਸਣ ਬਰਾਊਨ ਹੋ ਗਿਆ, ਨਾਲ ਪਾਇਆ ਆਪਾਂ ਨੇ ਅਦਰਕ। ਅਦਰਕ ਵੀ ਜਿਹੜਾ ਅਸੀਂ ਮੋਟੇ ਸਾਈਜ਼ ਦੇ ਵਿੱਚ ਕੱਟਿਆ, ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਆਪਾਂ ਮੱਖਣ ਤੇ ਤੇਲ ਵਿੱਚ ਜਦੋਂ ਸਬਜ਼ੀ ਬਣਾਉਂਦੇ ਹਾਂ, ਸਬਜ਼ੀ ਜਿਹੜਾ ਅਲੱਗ ਟੇਸਟ ਤਿਆਰ ਬਣਦੀ ਹੈ ਸਬਜ਼ੀ। ਤੇ ਨਾਲ ਹੀ ਪਾਏ ਆਪਾਂ ਨੇ ਮੋਟੇ ਕੱਟੇ ਹੋਏ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਨੇ ਹਲਕਾ ਜਿਹਾ ਬਰਾਊਨ ਕਰ ਲੈਣਾ।
ਦੇਖੋ, ਪਿਆਜ਼ ਹਲਕੇ ਹਲਕੇ ਬਰਾਊਨ ਹੋ ਗਏ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਟਮਾਟਰ। ਸਾਰੇ ਪਿਆਜ਼ਾਂ ਦੇ ਜਿਹੜੇ ਲੱਛੇ ਖੁੱਲ੍ਹ ਗਏ ਤੇ ਹੁਣ ਟਮਾਟਰ ਜਿਹੜੇ ਆਪਾਂ ਨੇ ਦੋ ਕੁ ਮਿੰਟ ਆਪਾਂ ਟਮਾਟਰਾਂ ਨੂੰ ਭੁੰਨਾਂਗੇ। ਟਮਾਟਰ ਵੀ ਜਿਹੜੇ ਆਪਾਂ ਨੇ ਦੋ ਬੜੇ ਸਾਈਜ਼ ਦੇ ਲਏ ਤੇ ਉਹਨਾਂ ਨੂੰ ਮੋਟੇ ਸਾਈਜ਼ ਵਿੱਚ ਹੀ ਆਪਾਂ ਨੇ ਕੱਟ ਲਿਆ ਤੇ ਇਹਨੂੰ ਆਪਾਂ ਹਲਕਾ ਜਿਹਾ ਜਿਹੜਾ ਸੌਫਟ ਕਰ ਲਵਾਂਗੇ। ਚੰਗੀ ਤਰ੍ਹਾਂ ਆਪਾਂ ਨੇ ਇਹਨਾਂ ਨੂੰ ਹਿਲਾ ਦੇਣਾ। ਗੈਸ ਜਿਹੜਾ ਅਸੀਂ ਤੇਜ਼ ਕਰਿਆ ਹੋਇਆ। ਤੇ ਦੇਖੋ, ਟਮਾਟਰ ਜਿਹੜੇ ਉਹ ਸੌਫਟ ਹੋ ਗਏ। ਗੈਸ ਆਪਾਂ ਨੇ ਬੰਦ ਕਰਤਾ। ਹੁਣ ਆਪਾਂ ਇਹਨੂੰ ਠੰਡਾ ਕਰਾਂਗੇ ਪੱਖੇ ਥੱਲੇ ਰੱਖ ਕੇ। ਠੰਡਾ ਕਰਕੇ ਫਿਰ ਆਪਾਂ ਨੂੰ ਮਿਕਸੀ ਦੇ ਜੱਗ ਦੇ ਵਿੱਚ ਪਾ ਕੇ ਇਹਨੂੰ ਪੂਰੀ ਤਰ੍ਹਾਂ ਇਹਦਾ ਜਿਹੜਾ ਪੇਸਟ ਤਿਆਰ ਕਰ ਲਵਾਂਗੇ। ਤੇ ਜਿਹੜੇ ਛੋਲੇ ਆ ਆਪਣੇ, ਇੱਕ ਸਾਈਡ ਆਪਾਂ ਦੇਖੇ ਛੋਲੇ ਜਿਹੜੇ ਆਪਾਂ ਨੇ ਚੈੱਕ ਕਰ ਲੈਂਦੇ, ਛੋਲੇ ਜਿਹੜੇ ਆਪਣੇ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਗਏ ਤੇ ਆਪਾਂ ਨੇ ਪੰਜ ਸੀਟੀਆਂ ਜਿਹੜੀਆਂ ਛੋਲਿਆਂ ਨੂੰ ਮਰਵਾਈਆਂ। ਤੇ ਇੱਕ ਪਾਸੇ ਜਿਹੜਾ ਅਸੀਂ ਆਪਣਾ ਮਸਾਲਾ ਠੰਡਾ ਕਰ ਕੇ ਆਪਾਂ ਉਹਨੂੰ ਮਿਕਸੀ ਦੇ ਜੱਗ ਦੇ ਵਿੱਚ ਪਾ ਤਾ ਤੇ ਇੱਕ ਪਾਸੇ ਆਪਾਂ ਪੈਨ ਦੇ ਵਿੱਚ ਪਾਏ ਆ ਇੱਕ ਚਮਚ ਸਰ੍ਹੋਂ ਦੇ ਤੇਲ ਦਾ ਤੇ ਇੱਕ ਕੌਲੀ ਦੇ ਵਿੱਚ ਆਪਾਂ ਮਸਾਲੇ ਤਿਆਰ ਕਰਦੇ ਹਾਂ। ਇੱਕ ਚਮਚ ਪਾਇਆ ਦੇਗੀ ਮਿਰਚ, ਇੱਕ ਚਮਚ ਪਾਇਆ ਹਲਦੀ ਪਾਊਡਰ, ਇੱਕ ਚਮਚ ਪਾਇਆ ਲਾਲ ਮਿਰਚ ਤੇ ਇੱਕ ਚਮਚ ਪਾਇਆ ਆਪਾਂ ਨੇ ਨਮਕ ਦਾ। ਅੱਧੇ ਗਲਾਸ ਪਾਣੀ ਦੇ ਵਿੱਚ, ਤਾਜ਼ੇ ਪਾਣੀ ਦੇ ਵਿੱਚ ਆਪਾਂ ਨੇ ਇਹ ਜਿਹੜੇ ਮਸਾਲੇ ਤਿਆਰ ਕਰ ਲੈਣੇ, ਕਿਉਂਕਿ ਜਦੋਂ ਆਪਾਂ ਮਸਾਲੇ ਪਾਉਂਦੇ ਹਾਂ ਤਾਂ ਥੋੜ੍ਹਾ ਜਿਹਾ ਛੇਤੀ ਇਹ ਸੜ ਜਾਂਦੇ, ਇਸ ਕਰਕੇ ਇਹਨਾਂ ਨੂੰ ਆਪਾਂ ਨੇ ਪਾਣੀ ਦੇ ਵਿੱਚ ਘੋਲ ਕੇ ਪਾਉਣਾ। ਦੇਖੋ, ਜਿਹੜੇ ਮਸਾਲੇ ਸਾਡੇ ਪੂਰੀ ਤਰ੍ਹਾਂ ਫੁੱਲ ਗਏ। ਦੋ ਮਿੰਟ ਵਿੱਚ ਹੀ ਜਦੋਂ ਮਸਾਲੇ ਆਪਾਂ ਪਾਣੀ 'ਚ ਮਿਕਸ ਕਰਦੇ ਹਾਂ ਤੇ ਇਹ ਮਸਾਲੇ ਜਿਹੜੇ ਫੁੱਲ ਜਾਂਦੇ ਆ। ਤੇ ਇੱਕ ਪਾਸੇ ਜਿਹੜਾ ਸਾਡਾ ਤੇਲ ਗਰਮ ਹੋ ਗਿਆ ਤੇ ਇੱਕ ਪਾਸੇ ਅਸੀਂ ਮਸਾਲੇ ਨੂੰ ਗ੍ਰਾਈਂਡ ਕਰ ਲਿਆ। ਇੱਕ ਚਮਚ ਪਾਇਆ ਆਪਾਂ ਤੇਲ ਦੇ ਵਿੱਚ ਸਾਬਤਾ ਜੀਰਾ। ਜੀਰੇ ਨੂੰ ਆਪਾਂ ਨੇ ਹਲਕਾ ਜਿਹਾ ਜਿਹੜਾ ਬਰਾਊਨ ਕਰ ਲੈਣਾ। ਨਾਲ ਪਾਇਆ ਅੱਧਾ ਚਮਚ ਹਿੰਗ ਦਾ। ਹਿੰਗ ਨੂੰ ਪਾ ਕੇ ਆਪਾਂ ਨੇ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਸਾਡਾ ਜਿਹੜਾ ਜੀਰਾ ਉਹ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਆਪਾਂ ਨੇ ਪਾਇਆ ਪੇਸਟ, ਜੋ ਆਪਾਂ ਨੇ ਮੱਖਣ ਤੇ ਤੇਲ ਦੇ ਵਿੱਚ ਪਿਆਜ਼ ਭੁੰਨਿਆ, ਉਹ ਆਪਾਂ ਪੇਸਟ ਕਰਕੇ ਹੁਣ ਆਪਾਂ ਇਹਨੂੰ ਤੇਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਹੁਣ ਆਪਾਂ ਕੱਪ ਨੂੰ ਵੀ ਨਾਲ ਦੀ ਨਾਲ ਅੱਧਾ ਗਲਾਸ ਜਿਹੜਾ ਪਾਣੀ ਦਾ ਪਾ ਕੇ ਧੋ ਕੇ ਪਾਤਾ ਤੇ ਹੁਣ ਆਪਾਂ ਇਸ ਗ੍ਰੇਵੀ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਨਾਲ ਪਾਤਾ ਆਪਾਂ ਨੇ ਨੂਣ ਮਿਰਚ ਘੋਲੇ ਜਿਹੜਾ ਪੇਸਟ ਤਿਆਰ ਕਰਿਆ, ਉਹ ਵੀ ਆਪਾਂ ਨੇ ਨਾਲ ਹੀ ਪਾਤਾ ਤੇ ਕੌਲੀ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਘੋ ਧੋ ਕੇ ਜਿਹੜਾ ਨਾਲ ਹੀ ਪਾ ਦੇਣਾ।
ਹੁਣ ਪਾਇਆ ਆਪਾਂ ਇੱਕ ਗਲਾਸ ਗਰਮ ਪਾਣੀ ਦਾ, ਤੇਜ਼ ਗਰਮ ਪਾਣੀ ਆਪਾਂ ਨੇ ਪਾਇਆ। ਤੇ ਹੁਣ ਜਿਹੜੀ ਗਰੇਵੀ ਆਪਾਂ ਇਹਨੂੰ ਦਸ ਮਿੰਟ ਜਿਹੜੀ ਪਕਾਵਾਂਗੇ ਤੇ ਗਰੇਵੀ ਪੱਕ ਜੂਗੀ। ਤੇ ਜਦੋਂ ਗਰੇਵੀ ਤੇਲ ਛੱਡ ਦੂਗੀ ਤੇ ਆਪਾਂ ਉਸ ਟਾਈਮ ਤੇ ਹੀ ਇਹਨੂੰ ਛੋਲਿਆਂ ਨੂੰ ਪਾਵਾਂਗੇ। ਗਰੇਵੀ ਨੂੰ ਅਸੀਂ ਦਸ ਮਿੰਟ ਪਕਾ ਲਿਆ, ਗਰੇਵੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਨੇ ਇਹਦੇ ਵਿੱਚ ਉਬਲੇ ਹੋਏ ਜਿਹੜੇ ਛੋਲਿਆਂ ਨੂੰ ਪਾਤਾ ਤੇ ਚੰਗੀ ਤਰ੍ਹਾਂ ਆਪਾਂ ਨੇ ਇਹਨੂੰ ਗਰੇਵੀ ਦੇ ਵਿੱਚ ਮਿਕਸ ਕਰ ਦੇਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ ਨੂੰ। ਦੋ ਕੁ ਮਿੰਟ ਆਪਾਂ ਸੇਕ ਲਗਵਾ ਕੇ ਪਨੀਰ ਪਾਵਾਂਗੇ ਤੇ ਇਹਨੂੰ ਦੋ ਮਿੰਟ ਜਿਹੜਾ ਸੇਕ ਲਗਵਾਵਾਂਗੇ। ਹਾਂਜੀ, ਆਪਾਂ ਨੇ ਭੁੰਨਿਆ ਹੋਇਆ ਪਨੀਰ ਹੈ ਜਿਹੜਾ ਉਹ ਵੀ ਛੋਲਿਆਂ ਦੇ ਵਿੱਚ ਪਾਤਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਆਪਾਂ ਸਬਜ਼ੀ ਇਸ ਹਿਸਾਬ ਨਾਲ ਵੀ ਰੱਖ ਸਕਦੇ ਹਾਂ, ਪਰ ਅਸੀਂ ਸਬਜ਼ੀ ਜਿਹੜੀ ਤਰੀ ਵਾਲੀ ਬਣਾਉਣੀ ਹੈ। ਇਹਦੇ ਵਿੱਚ ਅਸੀਂ ਇੱਕ ਗਲਾਸ ਜਿਹੜਾ ਗਰਮ ਪਾਣੀ ਦਾ ਹੋਰ ਕਰਕੇ ਪਾਇਆ। ਅਸੀਂ ਇਹ ਸਬਜ਼ੀ ਜਿਹੜੀ ਚੌਲਾਂ ਦੇ ਨਾਲ ਤਿਆਰ ਕਰਨੀ ਹੈ ਇਹ, ਤੇ ਇਹਨੂੰ ਆਪਾਂ ਰੋਟੀ ਨਾਲ ਵੀ ਖਾ ਸਕਦੇ ਹਾਂ। ਅਸੀਂ ਇਹ ਸਬਜ਼ੀ ਜਿਹੜੀ ਥੋੜ੍ਹੀ ਜਿਹੀ ਪਤਲੀ ਕਰਨੀ ਹੈ, ਤਰੀ ਵਾਲੀ, ਗਰੇਵੀ ਵਾਲੀ। ਤੇ ਹੁਣ ਆਪਾਂ ਇਹਨੂੰ ਦਸ ਮਿੰਟ ਜਿਹੜਾ ਸੇਕ ਲਗਵਾ ਲਿਆ ਢੱਕ ਕੇ, ਤੇ ਇਹਦੇ ਵਿੱਚ ਪਾਇਆ ਆਪਾਂ ਨੇ ਗਰਮ ਮਸਾਲਾ, ਇੱਕ ਚਮਚ ਪਾਇਆ ਅਸੀਂ ਧਨੀਆ ਪਾਊਡਰ। ਹਾਂਜੀ, ਨਾਲ ਹੀ ਪਾਇਆ ਆਪਾਂ ਨੇ ਦੋ ਮਿੰਟ ਸੇਕ ਲਵਾ ਕੇ ਹਰਾ ਧਨੀਆ। ਹਰੇ ਧਨੀਏ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ ਸਬਜ਼ੀ ਹੈ ਜਿਹੜੀ ਦੇਖਣ ਦੇ ਵਿੱਚ ਕਿੰਨੀ ਸੋਹਣੀ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਛੋਲੇ ਤੇ ਪਨੀਰ ਦੀ ਸਬਜ਼ੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਜੇ ਆਪਾਂ ਇਸ ਢੰਗ ਨਾਲ ਬਣਾਈਏ ਤੇ ਸਬਜ਼ੀ ਬਹੁਤ ਹੀ ਬਣ ਕੇ ਜਿਹੜੀ ਸਵਾਦ ਹੁੰਦੀ ਹੈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਆਪਾਂ ਇਹਨੂੰ ਦਸ ਮਿੰਟ ਜਿਹੜਾ ਸੇਕ ਲਗਵਾ ਲਿਆ। ਦੇਖੋ ਸਬਜ਼ੀ ਦੇਖਣ ਵਿੱਚ ਕਿੰਨੀ ਸੋਹਣੀ ਲੱਗ ਰਹੀ ਹੈ। ਇਸ ਹਿਸਾਬ ਦੇ ਨਾਲ ਹੀ ਆਪਾਂ ਨੇ ਇਹ ਜਿਹੜੀ ਸਬਜ਼ੀ ਗਾੜ੍ਹੀ ਤਿਆਰ ਕਰਨੀ ਆ ਤੇ ਜਿਹੜੀ ਸਬਜ਼ੀ ਆ ਸਾਡੀ ਬਣ ਕੇ ਤਿਆਰ ਹੋ।